19 ਜਨਵਰੀ 1925, 19 ਜਨਵਰੀ 1925 ਨੂੰ ਸਰਦਾਰ ਹਰੀ ਸਿੰਘ ਜੀ ਦਾ ਜਨਮ ਹੋਇਆ ਤੇ ਅੱਜ 19 ਜਨਵਰੀ 2025 ਹੈ ਜੀ। 100 ਸਾਲ ਦੇ ਹੋ ਗਏ ਨੇ ਜੀ ਇਹ ਬਜ਼ੁਰਗ। ਪਰਿਵਾਰ ਸਾਰਾ ਖੜਾ ਜੀ ਨਾਲ ਔਰ ਮੁਹੱਲੇ ਦੇ ਨਿਵਾਸੀ ਵੀ ਨਾਲ ਖੜੇ ਨੇ। ਰੋਪੜ ਤੋਂ ਇਹ ਵੀਡੀਓ ਬਣਾ ਰਹੇ ਹਾਂ ਜੀ, ਬੜਾ ਖਾਸ ਵੀਡੀਓ ਹੈ, ਇੱਕ ਇੱਕ ਗੱਲ ਅਖੀਰ ਤੱਕ ਸੁਣਨਾ ਜੀ। ਦੇਖੋ, ਜਿਸ ਪਰਿਵਾਰ ਦੇ ਵਿੱਚ ਬਜ਼ੁਰਗਾਂ ਦਾ ਸਨਮਾਨ ਹੁੰਦਾ ਹੈ, ਸਤਿਕਾਰ ਹੁੰਦਾ ਹੈ, ਉਹ ਪਰਿਵਾਰ ਬੜਾ ਖਾਸ ਹੁੰਦਾ ਹੈ। ਤੇ ਸਰਦਾਰ ਹਰੀ ਸਿੰਘ ਜੀ ਦਾ ਸਾਰਾ ਪਰਿਵਾਰ ਜਿਹੜਾ ਹੈ ਇਸ ਸਮੇਂ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ। ਬੜਾ ਮੁਬਾਰਕ ਸਮਾਂ ਹੈ। ਜਰੂਰ ਕਮੈਂਟ ਕਰਿਓ, ਰੋਪੜ ਵਾਲੇ ਇਸ ਪਰਿਵਾਰ ਨੂੰ ਜਰੂਰ ਜਾਣਦੇ ਨੇ, ਬੱਚਾ ਬੱਚਾ ਜਾਣਦਾ ਹੈ ਔਰ ਬੜੇ ਉਮਦਾ, ਬੜੇ ਤਗੜੇ ਕਾਰੀਗਰ ਰਹੇ ਨੇ ਘੜੀਆਂ ਦੇ ਜੀ। ਦੇਖੋ, ਘੜੀਆਂ ਦਾ ਯੁੱਗ ਬਦਲ ਗਿਆ, ਘੜੀਆਂ ਉਹ ਨਹੀਂ ਰਹੀਆਂ, ਉਹ ਚਾਬੀ ਵਾਲੀਆਂ ਘੜੀਆਂ ਹੁੰਦੀਆਂ ਸੀ ਜਦੋਂ ਇਹ ਰਿਪੇਅਰ ਕਰਦੇ ਸੀ ਔਰ ਬੜੀ ਮਿਹਨਤ ਵਾਲਾ ਜੀਵਨ ਇਹਨਾਂ ਦਾ ਰਿਹਾ ਹੈ ਔਰ ਬੜੇ ਤਗੜੇ ਕਾਰੀਗਰ ਰਹੇ ਹੈ ਜੀ ਘੜੀਆਂ ਦੇ ਜੀ। ਇਹਨਾਂ ਦਾ ਜਨਮ ਦਿਨ ਹੈ, 100ਵਾਂ ਜਨਮ ਦਿਨ ਹੈ ਔਰ ਇਹ ਬਜ਼ੁਰਗ ਜਿਹੜੇ ਹੈ ਅੱਜ 100 ਸਾਲ ਦੇ ਹੋ ਗਏ ਹੈ। ਰੋਪੜ ਵਾਸੀਆਂ ਨੂੰ ਸਾਰਿਆਂ ਨੂੰ ਇਸ ਗੱਲ ਦੀ ਬਹੁਤ ਬਹੁਤ ਮੁਬਾਰਕਬਾਦ, ਬਹੁਤ ਬਹੁਤ ਵਧਾਈ। ਜਿਸ ਪਰਿਵਾਰ ਦੇ ਵਿੱਚ ਬਜ਼ੁਰਗਾਂ ਦਾ ਖਾਸ ਵਿਸ਼ੇਸ਼ ਧਿਆਨ ਰੱਖਿਆ ਜਾਂਦਾ ਹੈ, ਉਹਨਾਂ ਦੀ ਸਿਹਤ ਦਾ ਹਰੇਕ ਪੱਖ ਦੇਖਿਆ ਜਾਂਦਾ ਹੈ, ਉਹ ਬਜ਼ੁਰਗ ਖੁਸ਼ ਰਹਿੰਦੇ ਨੇ ਤੇ ਲੰਮੀ ਉਮਰ ਜੀਂਦੇ ਨੇ। ਇਸ ਪਰਿਵਾਰ ਦਾ ਜਿਹੜਾ ਬਹੁਤ ਵਧੀਆ ਇਹਨਾਂ ਨੇ ਇਹਨਾਂ ਦਾ ਧਿਆਨ ਰੱਖਿਆ ਹੈ, ਰੱਖ ਰਹੇ ਹੈ। ਇਹ ਪਰਿਵਾਰ ਜਿਹੜਾ ਹੈ ਬਹੁਤ ਚੰਗਾ ਪਰਿਵਾਰ ਹੈ, ਧੀਮਾਨ ਫੈਮਿਲੀ ਹੈ ਔਰ ਬਹੁਤ ਜ਼ਬਰਦਸਤ ਤਰੀਕੇ ਨਾਲ ਇਹਨਾਂ ਨੇ ਜਿਹੜਾ ਹੈ ਜਨਮ ਦਿਨ ਅੱਜ ਮਨਾਇਆ ਹੈ ਔਰ ਪ੍ਰਭੂ ਦਾ ਸ਼ੁਕਰਾਨਾ ਕਰਨ ਦੇ ਲਈ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨ ਦੇ ਲਈ ਅਖੰਡ ਪਾਠ ਸਾਹਿਬ ਵੀ ਜਿਹੜਾ ਹੈ ਇਹਨਾਂ ਨੇ ਘਰ ਦੇ ਵਿੱਚ ਰੱਖੇ, ਉਹਨਾਂ ਦੇ ਚਰਨ ਪਵਾਏ ਨੇ ਜੀ। ਤੇ ਆ ਗੱਲਾਂ ਬਾਤਾਂ ਵੀ ਸੁਣਾਂਗੇ। ਸਤਿ ਸ੍ਰੀ ਅਕਾਲ ਪਾਪਾ ਜੀ, ਕੀ ਹਾਲ ਚਾਲ ਹੈ? 100ਵਾਂ ਜਨਮ ਦਿਨ ਹੈ, ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ।
God give you a healthy, wealthy, long life.
ਹਾਂ, ਇੰਗਲਿਸ਼ ਬੋਲਦੇ ਆ ਬੜੀ ਵਧੀਆ। ਹਾਂ, ਕਮਾਲ ਦੀ ਗੱਲ ਹੈ। ਮੈਂ ਕਿਹਾ ਤੁਹਾਡਾ 100ਵਾਂ ਜਨਮ ਦਿਨ ਹੈ, ਤੁਹਾਡਾ ਪਰਿਵਾਰ ਤੁਹਾਡੇ ਨਾਲ ਹੈ, ਸਾਨੂੰ ਬਹੁਤ ਚੰਗਾ ਲੱਗ ਰਿਹਾ ਹੈ ਜੀ। ਔਰ ਦੁਨੀਆ ਭਰ ਦੇ ਲੋਕ ਤੁਹਾਨੂੰ ਅੱਜ ਦੇਖ ਰਹੇ ਹੈ। ਆਹ ਵੀਡੀਓ ਬਣ ਰਿਹਾ ਤੁਹਾਡਾ ਖਾਸ ਜੀ, ਵਿਸ਼ੇਸ਼ ਤੌਰ ਤੇ ਤੁਹਾਡਾ ਵੀਡੀਓ ਬਣਾ ਰਹੀ ਹੈ Balle Balle Films & Records.
ਬਣਾ ਰਹੇ ਹੈ?
ਬਣ ਰਿਹਾ ਜੀ ਵੀਡੀਓ।
ਅੱਛਾ ਜੀ।
ਵੀਡੀਓ ਬਣ ਰਿਹਾ ਹੈ।
ਇਹ ਸਭ ਤੁਹਾਡੀਆਂ ਉਹ ਹੈ।
ਹਾਂਜੀ।
ਇਹ ਸਭ ਤੁਹਾਡੀ ਮਿਹਰਬਾਨੀ ਹੈ।
ਨਹੀਂ, ਇਹ ਤੁਹਾਡੀਆਂ ਦੇਖੋ, ਇਹ ਪਰਿਵਾਰ ਹਾਂਜੀ।
ਸਾਹਿਬ।
Waheguru God give you long life.
ਲਓ ਜੀ, ਆ ਪਰਿਵਾਰ ਦੇ ਮੈਂਬਰਸ ਖੜੇ ਨੇ, ਥੋੜੀ ਥੋੜੀ ਜਾਣਕਾਰੀ ਲਵਾਂਗਾ। ਇਹ ਭਾਈ ਸਾਹਿਬ ਨੇ। ਭਾਈ ਸਾਹਿਬ, ਤੁਸੀਂ ਸਭ ਤੋਂ ਵੱਡੇ ਹੋ ਜੀ?
ਹਾਂਜੀ।
ਹਾਂ, ਨਾਮ ਕੀ ਤੁਹਾਡਾ ਜੀ?
ਅਵਤਾਰ ਸਿੰਘ।
ਸਰਦਾਰ ਅਵਤਾਰ ਸਿੰਘ ਜੀ, ਪਾਪਾ ਜੀ ਦਾ ਜਨਮ ਦਿਨ ਹੈ, ਤੁਹਾਡੇ ਚਿਹਰੇ ਤੇ ਖਾਸ ਮੁਸਕਾਨ ਹੈ ਅੱਜ, ਜ਼ੋਰਦਾਰ ਤਾੜੀਆਂ ਹੋ ਜਾਂਦੀ। ਹਾਂ, ਖਾਸ ਮੁਸਕਾਨ ਹੈ, ਬਹੁਤ ਵਧੀਆ ਜੀ। ਸਰਦਾਰ ਅਵਤਾਰ ਸਿੰਘ ਜੀ, ਕਿੰਨੇ ਭਰਾ ਹੈ ਜੀ ਆਪਾਂ? ਥੋੜੀ ਪਰਿਵਾਰ ਦੀ ਜਾਣਕਾਰੀ ਦਿਓ।
ਅਸੀਂ ਤਿੰਨ ਭਰਾ ਸੀਗੇ ਜੀ। ਇੱਕ ਦੀ ਡੈਥ ਹੋ ਗਈ ਹੈ, ਦੋ ਹੈਗੇ।
ਜੀ।
ਜੀ। ਮੈਂ ਮਕੈਨਿਕ ਦਾ ਕੰਮ ਕਰਦਾ ਸੀਗਾ।
ਨਹੀਂ, ਨਾਮ ਸਾਰਿਆਂ ਦੇ ਦੱਸ ਦਿਓ ਇੱਕ ਵਾਰੀ ਜੀ।
ਨਾਮ ਮੇਰਾ ਅਵਤਾਰ ਸਿੰਘ ਹੈ ਜੀ।
ਜੀ।
ਜਿਹੜੇ ਗਵਲਾ ਸੀਗਾ ਉਹਦਾ ਸਵਰਗੀ ਸਰਦਾਰ ਜਗਤਾਰ ਸਿੰਘ ਜੀ।
ਜੀ।
ਜਿਹੜੇ ਛੋਟੇ ਹੈ ਉਹਨਾਂ ਦਾ ਸਰਦਾਰ ਓਂਕਾਰ ਸਿੰਘ ਜੀ ਹੈ।
ਜੀ, ਵਾਹ ਜੀ ਵਾਹ, ਕਮਾਲ ਦੀ ਗੱਲ ਹੈ। ਔਰ ਸਿਸਟਰਸ ਤੁਹਾਡੀਆਂ ਜੀ?
ਸਿਸਟਰਸ ਮੇਰੀਆਂ ਤਿੰਨ ਸੀਗੀਆਂ ਜੀ। ਇੱਕ ਦੀ ਡੈਥ ਹੋ ਗਈ ਹੈ।
ਜੀ।
ਦੋ ਮੇਰੀਆਂ ਸਿਸਟਰ ਹੈਗੀਆਂ, ਇੱਕ ਦਾ ਨਾਮ ਭੁਪਿੰਦਰ ਕੌਰ ਹੈ, ਇੱਕ ਦਾ ਨਾਮ ਪਰਮਜੀਤ ਕੌਰ ਹੈ।
ਜੀ।
ਹਾਂਜੀ।
ਵਾਹ ਜੀ ਵਾਹ, ਆ ਦੇਖੋ ਜੀ, ਪਰਿਵਾਰ ਦੀ ਜਾਣਕਾਰੀ ਦਿੱਤੀ ਹੈ।
ਇਹ ਪਿਤਾ ਜੀ ਦੇ ਬ੍ਰਦਰ ਹੈ।
ਅੱਛਾ ਜੀ।
ਛੋਟੇ ਬ੍ਰਦਰ ਹੈ।
ਛੋਟੇ ਬ੍ਰਦਰ ਹੈ।
ਹਾਂਜੀ, ਛੋਟੇ brother।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵਾਹ ਜੀ ਵਾਹ, ਅੱਜ ਤਾਂ 100 ਸਾਲਾ ਜਨਮ ਦਿਨ ਮਨਾਇਆ ਜਾ ਰਿਹਾ ਜੀ।
ਹਾਂਜੀ ਹਾਂਜੀ, ਬਹੁਤ ਖੁਸ਼ੀ ਦੀ ਗੱਲ ਹੈ ਜੀ।
ਬੜਾ ਮੁਬਾਰਕ ਸਮਾਂ ਹੈ ਜੀ।
ਹਾਂਜੀ ਹਾਂਜੀ, ਬਹੁਤ ਅੱਛਾ ਹੋਇਆ ਜੀ।
ਹਾਂ, ਇਹ ਗਿਫਟ ਮਿਲੇ, ਗਿਫਟ।
ਹਾਂ ਹਾਂ, ਹੈਪੀ ਹੈ।
ਹਾਂਜੀ।
ਸਭ ਦੁਨੀਆ ਜੋ ਹੋਇਆ ਵੀ ਪਰਿਵਾਰ, ਸਭ ਜਿਹੜੇ ਜੋ ਮੈਂਬਰ ਆਏ ਨੇ, ਸਾਰਿਆਂ ਨੂੰ ਦੁਨੀਆ ਤੰਦਰੁਸਤੀਆਂ ਬਖਸ਼ੇ, ਪਰਿਵਾਰਾਂ ਨੂੰ ਖੁਸ਼ੀਆਂ ਕਰੇ, ਨੇਕ ਕਮਾਈਆਂ 'ਚ ਬਰਕਤਾਂ ਪਾਵੇ।
ਦੇਖੋ ਜੀ, ਆ ਆਸ਼ੀਰਵਾਦ ਦਿੱਤਾ ਹੈ ਸਾਰਿਆਂ ਨੂੰ ਇਹਨਾਂ ਨੇ ਕਿ ਸਭ ਦੀਆਂ ਨੇਕ ਕਮਾਈਆਂ ਦੇ ਵਿੱਚ ਬਰਕਤਾਂ ਪਾਵੇ। ਇਹਨਾਂ ਦੇ ਜਿਹੜੇ ਹੈ ਡਾਟਰ ਇਨ ਲਾ ਹੈ, ਉਹਨਾਂ ਦੇ ਨਾਲ ਗੱਲ ਕਰਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਨਾਮ ਹੈ ਜੀ ਤੁਹਾਡਾ ਜੀ?
ਅੰਜਨਾ ਕੁਮਾਰੀ।
ਅੱਛਾ, ਕੀ ਕਹਿੰਦੇ ਤੁਸੀਂ, ਇਹਨਾਂ ਦਾ ਰੂਟੀਨ ਕੀ ਹੈ?
ਰੂਟੀਨ ਸਵੇਰੇ ਦੁੱਧ ਦਾ ਕੱਪ ਇੱਕ, ਨਾਲ ਬ੍ਰੈਡ, ਤੇ ਦੁਪਹਿਰ ਨੂੰ ਇੱਕ ਫੁਲਕਾ ਸਬਜ਼ੀ ਜਾਂ ਫਿਰ ਖਿਚੜੀ ਵਗੈਰਾ, ਤੇ ਰਾਤ ਨੂੰ ਇੱਕ ਫੁਲਕਾ ਤੇ ਨਾਲ ਇੱਕ ਪੈਗ।
ਅੱਛਾ, ਇੱਕ ਪੈਗ ਹੈਗਾ ਹੈ। ਅੱਛਾ, ਇੱਕ ਪੈਗ ਇਹ ਆਪਣਾ ਬਲੱਡ ਜਿਹੜਾ ਹੈ ਪਤਲਾ ਕਰਨ ਦੇ ਲਈ।
ਪੱਕਾ, ਉਹ ਨਹੀਂ ਛੋੜਦੇ ਹੈਗੇ।
ਇਹ ਰਾਜ ਦੀ ਗੱਲ ਹੈ।
ਰੋਟੀ ਛੋੜ ਦੇਣਗੇ, ਪੈਗ ਨਹੀਂ ਛੋੜਨਾ ਸੀ।
ਇਹ ਮੇਜਰਮੈਂਟ ਦੇ ਵਿੱਚ ਲੈਂਦੇ ਆ ਪੂਰਾ?
ਹਾਂਜੀ ਹਾਂਜੀ, ਪੂਰਾ।
ਅੱਛਾ, ਪੂਰਾ ਮੇਜਰਮੈਂਟ ਦੇ ਵਿੱਚ ਲੈਂਦੇ ਆ।
ਹਾਂਜੀ ਹਾਂਜੀ, ਜ਼ਿਆਦਾ ਨਹੀਂ ਲੈਂਦੇ। ਬਸ ਇੱਕ ਦਵਾਈ ਦੇ ਤੌਰ ਤੇ।
ਇੱਕ ਦਵਾਈ ਦੇ ਤੌਰ ਤੇ ਲੈਂਦੇ ਆ ਜੀ।
ਹਾਂਜੀ, ਉਹਨਾਂ ਠੀਕ ਰਹਿੰਦੇ ਆ, ਠੰਡ ਨਹੀਂ ਲੱਗਦੀ ਜਿੱਦਾਂ, ਠੀਕ ਹੈ ਗਰਮੀ ਹੋ ਠੰਡ ਕਰਕੇ। ਹਾਂਜੀ।
ਸੁਣਾਈ ਦਿੰਦਾ ਇਹਨਾਂ ਨੂੰ?
ਨਹੀਂ, ਹੁਣ ਸੁਣਦਾ ਘੱਟ ਹੈ, ਮਤਲਬ ਸੁਣਦਾ ਥੋੜਾ ਘੱਟ, ਬਹੁਤ ਜ਼ਿਆਦਾ।
ਘੱਟ ਸੁਣਦਾ ਹੈਗਾ।
ਹਾਂਜੀ।
ਕੋਈ ਪੁਰਾਣੀਆਂ ਗੱਲਾਂ ਕਰਦੇ ਆ, ਕਿਹਨੂੰ ਯਾਦ ਕਰਦੇ ਆ ਸਾਰਾ ਦਿਨ ਇਹ?
ਸਾਰਾ ਦਿਨ ਸਾਰੇ ਬੱਚਿਆਂ ਨੂੰ, ਜਿਹੜਾ ਯਾਦ ਆ ਗਿਆ ਬਸ ਫਿਰ ਸਾਰਾ ਦਿਨ ਹੀ ਯਾਦ ਆਉਂਦਾ ਇਹਨਾਂ ਨੂੰ, ਇਸ ਤਰ੍ਹਾਂ ਹੁੰਦਾ।
ਤੁਸੀਂ ਬਹੁਤ ਵਧਾਈ ਦੇ ਪਾਤਰ ਹੈ ਜੀ, ਤੁਸੀਂ ਆਪਣੇ ਇਹਨਾਂ ਬਜ਼ੁਰਗਾਂ ਦੀ ਪੂਰੀ ਸਿਹਤ ਦਾ ਧਿਆਨ ਰੱਖਦੇ ਹੋ। ਸਾਰਾ ਪਰਿਵਾਰ ਦੇਖੋ ਜੀ ਆ ਖੜਾ ਜੀ, ਆਹ ਦੇਖੋ ਜੀ ਸਾਰਾ ਪਰਿਵਾਰ, ਔਰ ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈ। ਦੇਖੋ, ਜਿੱਥੇ ਬਜ਼ੁਰਗਾਂ ਦੀ ਸੰਭਾਲ ਹੁੰਦੀ ਹੈ, ਜਿੱਥੇ ਬਜ਼ੁਰਗਾਂ ਦਾ ਆਦਰ ਸਤਿਕਾਰ ਹੁੰਦਾ, ਬਜ਼ੁਰਗ ਰਹਿੰਦੇ ਖੁਸ਼ ਤੇ ਆਪਣੇ ਆਪ ਹੀ ਲੰਮੇਰੀ ਉਮਰ ਜਿਹੜਾ ਹੈ ਉਹਨਾਂ ਨੂੰ ਬਖਸ਼ੀ ਜਾਂਦੀ ਹੈ ਜੀ। ਆਹ ਦੇਖੋ, ਪਰਿਵਾਰ ਦਾ ਵੇਖਿਆ ਹੀ ਬਣਦਾ ਜੋਸ਼ ਜਿਸ ਤਰੀਕੇ ਦੇ ਨਾਲ ਪਰਿਵਾਰ ਦੇ ਮੈਂਬਰਸ ਤੇ ਸਾਰੇ ਮੁਹੱਲਾ ਨਿਵਾਸੀ ਖੜੇ ਹੈ, ਸਰਦਾਰ ਹਰੀ ਸਿੰਘ ਜੀ ਦਾ 100ਵਾਂ ਜਨਮ ਦਿਨ ਮਨਾਇਆ ਜਾ ਰਿਹਾ ਜੀ ਔਰ ਰੋਪੜ ਦੀ ਇੱਕ ਖਾਸ ਸ਼ਖਸੀਅਤ ਹੈ। ਔਰ ਦੇਖੋ, ਮੈਂ ਕਹਿੰਦਾ ਪੰਜਾਬ ਦੇ ਕਿਸੇ ਖਿੱਤੇ ਦੇ ਵਿੱਚ ਵੀ ਜਿੱਥੋਂ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਜਰੂਰ ਕਰਿਓ ਕਮੈਂਟ। ਤੁਹਾਡੇ ਏਰੀਏ ਦੇ ਵਿੱਚ ਵੀ ਜੇਕਰ ਕੋਈ 100 ਸਾਲ ਦਾ ਬਜ਼ੁਰਗ ਹੈ, ਉਹਨਾਂ ਦਾ ਨਾਂ ਲਿਖਿਓ। ਤੁਹਾਡੇ ਘਰ ਦੇ ਵਿੱਚ ਵੀ ਜੇਕਰ ਕੋਈ 100 ਸਾਲ ਦਾ ਬਜ਼ੁਰਗ ਹੈ, ਉਹਨਾਂ ਦਾ ਨਾਂ ਲਿਖਿਓ। ਵਿਸ਼ੇਸ਼ ਸਤਿਕਾਰ ਹੈ ਇਹਨਾਂ ਬਜ਼ੁਰਗਾਂ ਦੇ ਲਈ ਜੀ। ਇੱਕ ਗੱਲ ਪੁੱਛਣੀ ਹੈ ਪਾਪਾ ਜੀ, ਰੋਪੜ ਜਿਹੜਾ ਹੈ ਇਹਦੇ ਵਿੱਚ ਉਹ ਤੁਹਾਨੂੰ ਯਾਦ ਹੈ ਕੋਈ ਸ਼ੇਖਾਂ ਦੇ ਬਾਰੇ?
ਕਾਹਦੇ ਬਾਰੇ?
ਸ਼ੇਖਾਂ ਦਾ, ਸ਼ੇਖਾਂ, ਸ਼ੇਖ ਭੱਠੇ ਪੁੱਠੇ ਸੀ।
ਉਹ ਲੋ ਪੱਠੇ ਬਸ ਰਹਿਮਤ ਲਾਈ ਸੀ ਕੌਰ ਸੀ।
ਅੱਛਾ।
ਭੱਠੇ ਵਾਲਾ। ਉਹ ਬਾਕੀਆਂ ਮਾਸਟਰ ਦਾ ਉਹਨਾਂ ਦੀ ਸ਼ੇਖਾਂ ਦੀ ਕੌਣ ਸੀ ਉਹ।
ਅੱਛਾ।
ਉਹ 32 ਚ ਬਣੀ ਸੀ ਉਦੋਂ।
ਕਿਹੜੇ ਸੰਨ ਚ ਬਣੀ ਸੀਗੀ ਜੀ? ਕਿਹੜੇ ਸੰਨ ਚ ਬਣੀ ਸੀ?
ਮੈਨੂੰ ਅੰਦਾਜ਼ਾ ਨਹੀਂ, 32 ਸੀਗਾ ਨਾ। ਚਲੋ ਪਤਾ ਨਹੀਂ ਕਿ।
ਅੱਛਾ, ਕੋਈ ਘੜੀ ਲਿਆਈਏ, ਠੀਕ ਕਰ ਦੂੰਗੇ? ਇੱਕ ਮੇਰੇ ਦੋਸਤ ਦੀ ਘੜੀ ਖਰਾਬ ਹੈਗੀ ਹੈ।
ਹੈ ਜੀ?
ਘੜੀ ਖਰਾਬ ਹੋ ਗਈ ਮੇਰੇ ਇੱਕ ਦੋਸਤ ਦੀ, ਠੀਕ ਕਰ ਦੂੰਗੇ?
ਕਿਹੜੀ?
ਘੜੀ ਖਰਾਬ ਹੋ ਗਈ ਇੱਕ ਮੇਰੇ ਦੋਸਤ ਦੀ। ਘੜੀ ਠੀਕ ਕਰਾਉਣੀ।
ਕਿਹੜੀ ਹੈ? ਕਿਹੜੀ ਹੈ?
ਹਾਂਜੀ, HMT ਦੀ ਹੈ।
ਹੈ HMT?
HMT ਦੀ।
ਮੇਰੀ ਅੱਖਾਂ ਆ ਪੁੱਤਰ ਤੇ ਠੀਕ ਕਰਾ।
ਅੱਛਾ, ਇਹ ਠੀਕ ਕਰ ਦੇਣਗੇ?
ਹਾਂ।
ਅੱਛਾ, ਇਹ ਠੀਕ ਕਰ ਦੇਣਗੇ। ਅੱਛਾ, ਹਾਂ। ਦੇਖੋ, ਘੜੀਆਂ ਦਾ ਸਮਾਂ ਸੀਗਾ ਜੀ, ਤੁਹਾਡੇ ਪਿਤਾ ਜੀ ਘੜੀਆਂ ਰਿਪੇਅਰ ਕਰਦੇ ਹੁੰਦੇ ਸੀਗੇ ਜੀ। ਹਾਂ, ਬੜੇ ਤਗੜੇ ਕਾਰੀਗਰ ਸੀ। ਤੁਸੀਂ ਵੀ ਇਹਨਾਂ ਤੋਂ ਹੀ ਸਿੱਖਿਆ?
ਹਾਂ, ਇਹ ਮੈਂ ਵੀ ਇਹਨਾਂ ਤੋਂ ਹੀ ਸਿੱਖਿਆ ਜੀ। ਮੈਂ ਵੀ ਕਰ ਲੈਂਦਾ, ਹੁਣ ਵੀ ਕਰਦਾ। ਜਦੋਂ ਵੀ ਕੋਈ ਆ ਜਾਂਦੇ ਆ ਘੜੀ, ਕਲੌਕ ਆਉਂਦੇ ਆ।
ਅੱਛਾ, ਹੁਣ ਵੀ ਕਰ ਦਿੰਦੇ?
ਮਕੈਨੀਕਲ ਹੁਣ ਵੀ ਕਰ ਦਿੰਦਾ ਜੀ ਮੈਂ।
ਹੁਣ ਵੀ ਕਰ ਦਿੰਦੇ ਤੁਸੀਂ?
ਹਾਂ।
ਇੱਕ ਗੱਲ ਕਰਾਂਗੇ ਤੁਹਾਡੇ ਨਾਲ ਕਿ ਇਹ ਇਹਨਾਂ ਦੇ ਕੋਲ ਘੜੀ ਹੈਗੀ ਪੁਰਾਣੀ ਹਜੇ ਵੀ ਘਰ ਦੇ ਵਿੱਚ?
ਹਾਂਜੀ, ਘੜੀ ਹੈਗੀ, ਕਲੌਕ ਲੱਗੇ ਹੋਏ ਆ ਅੰਦਰ।
ਉਹ ਕਿੰਨੇ ਸਾਲ ਪੁਰਾਣਾ ਜੀ?
ਇਹ 100 ਸਾਲ ਕਹਿ ਰਹੇ ਆ।
100 ਸਾਲ ਪੁਰਾਣਾ ਕਲੌਕ ਦੱਸ ਰਹੇ ਹੈ ਉਹ।
ਕਲੌਕ 1882 ਦਾ ਬਣਿਆ ਹੋਇਆ।
ਕਿਹੜੇ ਸੰਨ ਦਾ ਜੀ?
1882।
ਉਹ ਪੁਰਾਣਾ ਕਲੌਕ ਹੈ।
ਅੱਛਾ।
USA ਦਾ 1882। ਇੱਕ ਹੋਰ ਹੈਗਾ, ਉਹ ਵੀ ਬਸ 100 ਈਅਰ ਤੱਕ ਤੇ। ਹਾਂ, 85 ਸਾਲ ਦਾ ਕੋਈ। ਲੇਕਿਨ ਜਿਹੜਾ 1882 ਪੇਟੈਂਟ ਹੋਇਆ ਵਾ।
ਠੀਕ ਹੈ।
ਚੱਲਦਾ ਹੈ।
ਚੱਲਦਾ ਜੀ। ਦੇਖੋ, ਚੱਲਦੀ ਹਾਲਤ ਦੇ ਵਿੱਚ ਇਹਨਾਂ ਨੇ ਇੱਕ ਕਲੌਕ ਵੀ ਰੱਖਿਆ ਹੋਇਆ, ਤੁਸੀਂ ਇਹ ਦੇਖ ਸਕਦੇ ਹੋ, ਕਲੌਕ ਚੱਲਦਾ ਜੀ। ਸਰਦਾਰ ਹਰੀ ਸਿੰਘ ਘੜੀਸਾਜ਼ ਔਰ 1925 ਦਾ ਇਹਨਾਂ ਦਾ ਜਨਮ ਹੈ, ਸੰਨ 2025 ਚੱਲ ਰਿਹਾ ਤੇ ਅੱਜ ਇਹਨਾਂ ਦਾ 100ਵਾਂ ਜਨਮ ਦਿਨ ਮਨਾਇਆ ਗਿਆ ਜੀ ਪਰਿਵਾਰ ਦੇ ਵੱਲੋਂ। ਕਿੱਦਾਂ ਦੀ ਲੱਗੀ ਗੱਲਬਾਤ ਤੇ ਕਿੱਦਾਂ ਦਾ ਲੱਗਿਆ ਵੀਡੀਓ ਤੇ ਕਿੱਦਾਂ ਦਾ ਲੱਗਿਆ ਪਰਿਵਾਰ ਦਾ ਇਹ ਉਪਰਾਲਾ, ਜਿਨ੍ਹਾਂ ਨੇ ਇਹ 100ਵਾਂ ਜਨਮ ਦਿਨ ਬੜੇ ਜੋਸ਼ ਖਰੋਸ਼ ਦੇ ਨਾਲ ਮਨਾਇਆ ਜੀ, ਬੜੇ ਸਤਿਕਾਰ ਦੇ ਨਾਲ ਮਨਾਇਆ। ਜੇ ਵੀਡੀਓ ਚੰਗਾ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਇਸ ਤਰ੍ਹਾਂ ਦੇ ਵੀਡੀਓਜ਼ ਲੈ ਕੇ ਅਸੀਂ ਆਉਂਦੇ ਰਹਿੰਦੇ ਹਾਂ। ਜੇਕਰ ਤੁਹਾਡੇ ਆਲੇ ਦੁਆਲੇ ਵੀ ਕੋਈ 100 ਸਾਲ ਦਾ ਬਜ਼ੁਰਗ ਹੈ, ਨਾਂ ਲਿਖੋ, ਪਿੰਡ ਦਾ ਨਾਂ ਲਿਖੋ, ਮੁਹੱਲੇ ਦਾ ਨਾਂ ਲਿਖੋ, ਸ਼ਹਿਰ ਦਾ ਨਾਂ ਲਿਖੋ। ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਅਸੀਂ ਫਿਲਮਾਈਏ, ਉਹਨਾਂ ਦੇ ਉਹ ਪਲ ਜਿਹੜੇ ਅਹਿਮ ਪਲ ਹੈ, ਉਹਨਾਂ ਨੂੰ ਫਿਲਮਾ ਕੇ ਪੁਰਾਣੀਆਂ ਗੱਲਾਂ ਬਾਤਾਂ ਉਹਨਾਂ ਦੇ ਨਾਲ ਕਰੀਏ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਦੇਖੋ ਜੀ, ਇਹਨਾਂ ਦੇ ਬੇਟਾ ਜੀ ਬੈਠੇ, ਪੱਪੀ ਜੀ, ਬਹੁਤ ਜ਼ਬਰਦਸਤ ਸੇਵਾ ਕਰ ਰਹੇ ਜੀ ਤੁਸੀਂ, ਬਹੁਤ ਵਧੀਆ ਕੰਮ ਕੀਤਾ ਜੀ, ਨਾਲੇ ਅੱਜ ਮਨਾਇਆ ਤੁਸੀਂ 100ਵਾਂ ਜਨਮ ਦਿਨ ਜੀ। ਹਾਂਜੀ, ਔਰ ਤੁਸੀਂ ਕਾਫੀ ਬਿਜ਼ੀ ਹੈ ਆਪਣੇ ਰੂਟੀਨ 'ਚ ਮੈਂ ਦੇਖਿਆ, ਪਰ ਤੁਹਾਡੀ ਵੀ ਬਾਈਟ ਅਸੀਂ ਲੈਣੀ ਹੈ, ਕੋਈ ਗੱਲਬਾਤ ਤੁਹਾਡੇ ਨਾਲ ਕਰਨੀ ਹੈ ਜੀ। ਹਾਂਜੀ, ਕਿੱਦਾਂ ਕੋਈ ਗੱਲਾਂ ਬਾਤਾਂ ਰੋਜ਼ ਰੋਜ਼ਾਨਾ ਜੀਵਨ 'ਚ ਜਿਹੜੀਆਂ ਇਹਨਾਂ ਨੂੰ ਖਾਸ ਯਾਦ ਆਉਂਦੀ ਹੈ, ਕੋਈ ਦੱਸੋ ਕਿਹੜੀ ਚੀਜ਼ ਨੂੰ ਇਹ ਜ਼ਿਆਦਾ ਯਾਦ ਕਰਦੇ ਜੀ?
ਯਾਦ ਇਹ ਹੈ ਵੀ ਬਸ ਇੱਕ ਬੰਦੇ ਪੁਰਾਣੇ ਮਿਲੀ ਜਾਣ, ਪੁਰਾਣੀਆਂ ਗੱਲਾਂ ਯਾਦ ਆਈ ਜਾਂਦੀਆਂ ਇਹਨਾਂ ਨੂੰ। ਜੀ। ਤੇ ਬਸ ਆਪਣੇ ਖਾਣ ਦੀ ਇਹਨਾਂ ਨੂੰ ਯਾਦ ਰਹਿੰਦੀ ਵੀ ਮਿੱਠਾ ਜ਼ਿਆਦਾ ਖਾਣਾ ਮੈਂ।
ਅੱਛਾ, ਔਰ ਤੁਸੀਂ ਵੀ ਕੋਈ ਕਸਰ ਨਹੀਂ ਛੱਡਦੇ?
ਆਪਾਂ ਲਿਆਈ ਦੀ ਆ ਜਲੇਬੀ ਖਿਲਾ ਦੇ, ਗੁਲਾਬ ਜਾਮਣ ਖਿਲਾ ਦੇ ਬਸ।
ਅੱਛਾ, ਜਲੇਬੀਆਂ ਦਾ ਪੂਰਾ ਸ਼ੌਕ ਹੈਗਾ ਇਹਨਾਂ ਨੂੰ।
ਜਲੇਬੀ, ਗੁਲਾਬ ਜਾਮਣ।
ਅੱਛਾ, ਜਲੇਬੀ ਗੁਲਾਬ ਜਾਮਣ ਦੋਹਾਂ ਦਾ ਸ਼ੌਕ ਹੈ ਇਹਨਾਂ ਨੂੰ, ਹੈਂ। ਦੇਖੋ ਜੀ, ਆ ਭਾਜੀ ਬਹੁਤ ਸੇਵਾ ਕਰਦੇ ਇਹਨਾਂ ਦੀ, ਨਾਲ ਭਾਬੀ ਜੀ ਬੈਠੇ ਆ। ਸਾਰਾ ਦਿਨ ਮੈਂ ਦੇਖਦਾ, ਮੈਂ ਨਜ਼ਦੀਕ ਹੀ ਰਹਿਣਾ ਜੀ ਇਹਨਾਂ ਦੇ, ਮਾਤਾ ਰਾਣੀ ਮੁਹੱਲੇ ਦੇ ਵਿੱਚ ਇਹ ਵੀਡੀਓ ਬਣ ਰਿਹਾ ਤੇ ਵਾਕਈ ਬਹੁਤ ਸੇਵਾਦਾਰ ਪੁੱਤਰ ਹੈ ਜੀ, ਇਹਨਾਂ ਨੇ ਕਮਾਲ ਕੀਤਾ ਹੋਇਆ ਹੈ। ਮੈਂ ਤਾਂ ਤੁਹਾਡੇ ਸਾਰੇ ਰੂਟੀਨ ਦੇਖਦਾ, ਕਦੀ ਇਹਨਾਂ ਨੂੰ ਮੈਡੀਸਨ ਲੈਣ ਜਾਂਦੇ ਤੁਸੀਂ ਜਾਂ ਕਦੀ ਤੁਸੀਂ ਨੁਹਾਨੇ ਧੁਆਨੇ ਤਿਆਰ ਕਰਾ ਕੇ ਬਾਹਰ ਬਿਠਾ ਦਿੰਦੇ ਜੀ ਇਹਨਾਂ ਨੂੰ।
ਵਧੀਆ ਚੱਲੀ ਜਾਂਦਾ, ਕਿਰਪਾ ਮਹਾਰਾਜ ਦੀ, ਵਧੀਆ।
ਅੱਛਾ, ਇਹ ਦੱਸੋ ਕਿ ਅੱਜ ਜਦੋਂ ਇਹਨਾਂ ਨੂੰ ਦੱਸਿਆ ਤੁਸੀਂ ਜਨਮ ਦਿਨ ਮਨਾਉਣਾ ਹੈ, ਤਾਂ ਰਾਤ ਦਾ ਕਿੰਨਾ ਕੁ ਚਾਅ ਹੈ? ਸਾਰੇ ਰਿਸ਼ਤੇਦਾਰ, ਤੁਹਾਡੇ ਭਾਈ ਸਾਹਿਬ, ਵੱਡੇ ਭਾਈ ਵੀ ਆਏ ਹੈ।
ਬਹੁਤ ਚਾਅ ਜੀ,
ਨਹੀਂ, 4 ਦਿਨ ਤੋਂ ਬਹੁਤ ਖੁਸ਼ ਨੇ। 4 ਦਿਨ ਤੋਂ ਪੁੱਛ ਰਹੇ, "ਅੱਜ 19 ਤਰੀਕ ਹੈ ਬੇਟਾ?" ਅੱਛਾ। ਸਵੇਰੇ ਉੱਠਣਗੇ, "ਬੇਟਾ, ਅੱਜ 19 ਤਰੀਕ ਹੈ?" ਇਹ 4 ਦਿਨ ਤੋਂ ਚੱਲ ਰਿਹਾ। ਤੇ ਮੈਂ ਰੋਜ਼ ਕਹਿ ਰਹੀ, "ਨਹੀਂ, ਅੱਜ 15, 16, 17।" ਅੱਜ ਸਵੇਰੇ ਮੈਂ ਕਿਹਾ, "ਅੱਜ 19 ਹੈ।" ਅੱਛਾ। ਅੱਛਾ, ਰਾਤੀ ਮੈਨੂੰ ਕਹਿੰਦੇ, "ਮੈਨੂੰ ਹੁਣੇ ਤਿਆਰ ਕਰੇਂਗੀ ਜਾਂ ਸਵੇਰੇ ਕਰੇਂਗੀ?" ਅੱਛਾ। ਮੈਂ ਕਹਿੰਦੀ, "ਸਵੇਰੇ ਹੀ ਕਰੂੰਗੀ, ਹੁਣ ਰਹਿਣ ਦੋ, ਠੰਡ ਬਹੁਤ ਹੈ।" ਇੱਦਾਂ ਚੱਲ ਰਿਹਾ। ਸਵੇਰ ਦੇ ਖੁਸ਼ ਬਹੁਤ ਨੇ, ਮਤਲਬ 4 ਦਿਨ ਤੋਂ ਤਾਂ ਐਨ
ਵਧੀਆ ਮਨ ਲੱਗਿਆ ਅੱਜ ਇਹਨਾਂ ਦਾ, ਸਾਰਾ ਪਰਿਵਾਰ ਨੇੜੇ ਹੈ ਔਰ ਵਧੀਆ ਸਭ ਮਿਲਣਸਾਰ ਹੈ।
ਸਾਰੇ ਮੁਹੱਲਾ ਨਿਵਾਸੀ ਹੈ ਜੀ, ਬੜਾ ਪਿਆਰ ਹੈ ਸਾਡੇ ਮੁਹੱਲੇ ਦੇ ਵਿੱਚ ਔਰ ਰਿਸ਼ਤੇਦਾਰ ਵੀ ਇਹਨਾਂ ਦੇ ਹੈ ਔਰ ਸਾਰੇ ਜਿਹੜੇ ਇਹਨਾਂ ਲਈ ਗਿਫਟ ਲੈ ਕੇ ਆਏ, ਤੋਹਫੇ ਲੈ ਕੇ ਆਏ ਹੈ। ਸਾਰਿਆਂ 'ਚ ਚਾਅ ਚੜ੍ਹਿਆ ਹੋਇਆ, ਪੰਜਾਬੀ 'ਚ ਕਹਿੰਦੇ ਆ, ਵਾਕਈ ਚਾਅ ਚੜ੍ਹਿਆ ਹੋਇਆ। ਔਰ ਇਹਨਾਂ ਦੇ ਨਾਲ ਗੱਲਾਂ ਬਾਤਾਂ ਕਰਕੇ ਸਾਡੀ ਟੀਮ ਨੂੰ ਵੀ ਚਾਅ ਚੜ੍ਹਿਆ ਹੋਇਆ। ਇੱਕ ਸ਼ੇਰ ਸੁਣਾ ਦਿਓ, ਸ਼ੇਰ ਸੁਣਾ ਦਿਓ, ਸ਼ੇਰ। ਹਾਂਜੀ, ਸੁਣਾ ਦਿਓ।
मौत से कोई बशर नहीं, सामान 100 बरस का पल की खबर नहीं।
ਵਾਹ, ਕਮਾਲ ਹੈ, ਕਮਾਲ ਹੈ, ਕਮਾਲ ਹੈ, ਕਮਾਲ ਹੈ।
ਸਾਮਾਨ 100
ਪਰ ਪਲ ਕੀ ਖਬਰ ਨਹੀਂ। ਬੜਾ ਅੱਛਾ ਸੁਨੇਹਾ ਦਿੱਤਾ। ਹਾਂ, ਹੋਰ ਸੁਣੋ ਜੀ।
Happy birthday to you. Happy birthday to you. Happy birthday, Papa ji.
ਹਾਂਜੀ, ਸੁਣਿਓ।
की चमके है न सितारों की रोशनी, इस घुप अंधेरे में जान पर बनी। क्या थी खता कि जिसकी सज़ा तूने मुझ की, क्या था गुनाह कि जिस पर बदला तूने, ऐ कातिब तकदीर बता मैंने क्या किया है।
क्या बात है, वाह।
ਅੱਛਾ, ਕਿਹਨੇ ਗਾਇਆ ਇਹ ਗੀਤ?
ਸਹਿਗਲ ਨੇ।
ਹਾਂ, ਪੂਰਾ ਪੂਰਾ ਨਾਂ ਦੱਸੋ ਉਹਦਾ।
KL Sehgal.
KL Sehgal, ਹਾਂ।
ਕੁੰਦਨ ਲਾਲ ਸਹਿਗਲ।
ਹਾਂਜੀ, ਕੁੰਦਨ ਲਾਲ ਸਹਿਗਲ।
ਉਹ ਮੈਂ ਉਹ ਗ੍ਰਾਮੋਫੋਨ ਰਿਕਾਰਡ ਵੇਚੇ।
ਹਾਂਜੀ।
ਗ੍ਰਾਮੋਫੋਨ ਰਿਕਾਰਡ ਵੇਚਦਾ ਰਿਹਾ।
ਅੱਛਾ, ਗ੍ਰਾਮੋਫੋਨ ਰਿਕਾਰਡ ਵੇਚਦੇ ਰਹੇ ਕਹਿੰਦੇ।
ਗੁਰਬਖਸ਼ ਸਿੰਘ ਦੀ ਦੁਕਾਨ।
ਅੱਛਾ।
ਮੇਰੇ ਯਾਰ।
ਪਾਪਾ ਜੀ ਤਾਂ ਸਾਡੇ ਨਾਲ ਸਾਰਾ ਦਿਨ ਇੱਥੇ ਬਾਹਰ ਬੈਠੇ ਰਹਿੰਦੇ ਆ ਔਰ ਇੰਨੀਆਂ ਗੱਲਾਂ ਸਾਨੂੰ ਸੁਣਾਉਂਦੇ ਆ, ਸ਼ੇਰੋ ਸ਼ਾਇਰੀ ਸੁਣਾਉਂਦੇ ਆ, ਪਾਠ ਵੀ ਕਰਵਾਉਂਦੇ ਸਾਨੂੰ, ਕਹਿੰਦੇ ਪਾਠ ਸੁਣਾਓ ਸਾਨੂੰ। ਮੇਰੇ ਕੋਲ ਤਾਂ ਲਿਆ ਕੇ ਗੁਰੂ ਗ੍ਰੰਥ ਸਾਹਿਬ, ਛੋਟੇ ਸੈਂਚੀ ਸਾਹਿਬ ਲਿਆ ਕੇ ਮੈਨੂੰ ਕਹਿੰਦੇ ਸੀ ਕਿ ਮੈਨੂੰ ਪਾਠ ਸੁਣਾਇਆ ਕਰ। ਮੈਂ ਬੈਠ ਜਾਣਾ ਉਹਨਾਂ ਕੋਲ, ਉਹਨਾਂ ਨੇ ਇੰਨਾ ਸੁਣਨਾ, ਮੈਨੂੰ ਇੰਨਾ ਅੱਛਾ ਲੱਗਣਾ, ਮੈਨੂੰ ਇੰਨੀਆਂ ਅਸੀਸਾਂ ਦੇਣੀਆਂ ਉਹਨਾਂ ਨੇ ਸਾਨੂੰ ਨਾ। ਸਾਰਾ ਦਿਨ ਐਵੇਂ ਟਾਈਮ ਸਾਡਾ
ਕੀ ਕਹਿੰਦੇ ਤੁਸੀਂ ਇਹਨਾਂ ਦੇ ਪਰਿਵਾਰ ਦੀ ਸੇਵਾ ਬਾਰੇ ਜੀ?
ਪਰਿਵਾਰ ਬਹੁਤ ਅੱਛਾ ਜੀ, ਘਰ ਦੇ ਬਹੁਤ ਸੇਵਾ ਕਰਦੇ ਹੈ। ਕਈ ਵਾਰ ਸਾਨੂੰ ਲੈ ਕੇ ਬੈਠ ਜਾਂਦੇ ਹੈ, ਪੁਰਾਣੀ ਸ਼ਾਇਰੀ ਸੁਣਾਉਂਦੇ ਹੈ, ਪੁਰਾਣੀਆਂ ਗੱਲਾਂ ਸੁਣਾਉਂਦੇ ਹੈ ਸਾਨੂੰ ਬੈਠ ਕੇ। ਹਾਂ, ਯਾਦ ਕਰਦੇ ਹੈ ਪੁਰਾਣੇ ਬੰਦਿਆਂ ਨੂੰ ਬਹੁਤ।
ਬਹੁਤ ਵਧੀਆ।
ਦੇਖੋ, ਜਿਹੜਾ ਪਰਿਵਾਰ ਜਦੋਂ ਸੇਵਾ ਕਰਦਾ ਹੈ ਨਾ ਜੀ, ਮੈਂ ਕਹਿੰਦਾ ਹੁੰਦਾ ਕਿ ਬਜ਼ੁਰਗ ਜਿਹੜੇ ਖੁਸ਼ ਰਹਿੰਦੇ, ਤੇ ਜੇ ਉਹ ਖੁਸ਼ ਰਹਿੰਦੇ ਤਾਂ ਹੀ ਉਹਨਾਂ ਦੀ ਉਮਰ ਲੰਮੇਰੀ ਰਹਿੰਦੀ ਹੈ। ਤੁਸੀਂ ਕੀ ਕਹਿੰਦੇ ਹੋ ਜੀ ਇਹਦੇ ਬਾਰੇ?
ਹਾਂਜੀ, ਅਸੀਂ ਜਦੋਂ ਵੀ ਇੱਥੋਂ ਨਿਕਲਦੇ ਹਾਂ ਤੇ ਬਿਲਕੁਲ ਪਛਾਣ ਉਹਨਾਂ ਨੂੰ, ਤੂੰ ਓਬਰਾਏ ਹੈ, ਤੂੰ ਮਰਵਾਹਾ ਹੈ, ਔਰ ਸਾਰਿਆਂ ਨੂੰ ਬਿਠਾ ਲੈਣਗੇ ਕੋਲ, ਵਧੀਆ ਸ਼ੇਰੋ ਸ਼ਾਇਰੀ, ਪੁਰਾਣੀਆਂ ਗੱਲਾਂ ਸੁਣਾਉਣਗੇ ਔਰ ਪੁਰਾਣੇ ਟਾਈਮ ਨੂੰ ਯਾਦ ਕਰਕੇ ਬਹੁਤ ਹੀ ਖੁਸ਼ ਰਹਿੰਦੇ, ਨਾਲੇ ਸਾਰਿਆਂ ਨੂੰ ਹੱਸਦੇ ਹੈ, ਨਾਲੇ ਹਸਾਉਂਦੇ ਹੈ ਜੀ। ਬਹੁਤ ਵਧੀਆ ਨੇਚਰ ਹੈ ਜੀ ਉਹਨਾਂ ਦੀ। ਪਰਿਵਾਰ ਅਸਲੀ ਤਾਂ ਇਹ ਹੱਕਦਾਰ ਨੇ ਜੀ, ਜਿਹੜੇ ਸੇਵਾ ਕਰ ਰਹੇ ਨੇ ਜੀ। ਤੇ ਹਾਂ, ਔਰ ਇਸੀ ਵਜ੍ਹਾ ਨਾਲ ਨਾ ਇਹ ਕਿਤੇ ਆਉਂਦੇ ਆ ਨਾ ਜਾਂਦੇ ਆ, ਪੂਰੀ ਪ੍ਰੋਪਰ ਉਹਨਾਂ ਨੂੰ ਟਾਈਮ ਟੂ ਟਾਈਮ ਦਵਾਈ, ਮੈਡੀਸਨ, ਖਾਣਾ ਪੀਣਾ ਪੂਰਾ ਪ੍ਰੋਪਰ ਇਹ ਧਿਆਨ ਰੱਖਦੇ ਆ ਜੀ।
ਜਿਹੜੇ ਸੇਵਾ ਕਰ
ਇਹਨਾਂ ਨੇ ਇਹਨਾਂ ਨੂੰ ਰੱਬ ਮੰਨਿਆ, ਇਹਨਾਂ ਨੂੰ ਈਸ਼ਟ ਮੰਨਿਆ, ਇਹਨਾਂ ਨੂੰ ਮੰਦਰ ਗੁਰਦੁਆਰਾ ਮੰਨਿਆ।
ਬਿਲਕੁਲ ਜੀ, ਬਿਲਕੁਲ।
ਹੈ ਨਾ? ਇਹ ਕਹਿੰਦੇ ਆ ਹੈ ਜੀ, ਜਿਨ੍ਹਾਂ ਦੇ ਬਾਰੇ ਗੱਲ ਕਰ ਰਹੇ ਹੈ, ਇਹਨਾਂ ਦੀ ਡਾਟਰ ਇਨ ਲਾ।
ਹਾਂਜੀ।
ਇਹ ਭਾਵੁਕ ਹੋ ਗਏ ਜੀ, ਜਿਹੜਾ ਇਹਨਾਂ ਦੇ ਬਾਰੇ ਗੱਲ ਕਰ ਰਹੇ ਜੀ, ਇਹਨਾਂ ਦੇ ਡਾਟਰ ਇਨ ਲਾ, ਔਰ ਵਾਕਈ ਇਹੀ ਹੋਣਾ ਚਾਹੀਦਾ ਹੈ। ਸਾਡੇ ਬਜ਼ੁਰਗ ਹੀ ਸਾਡਾ ਸਭ ਕੁਝ ਹੈ। ਤੁਸੀਂ ਕੀ ਕਹਿੰਦੇ ਹੋ ਜੀ? ਹਾਂਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਸੀਗੇ?
मेरे को तो वैसे भी बुजुर्गों से बहुत लगाव है। मैं जहाँ से निकलती थी वैसे तो इनको सत श्री अकाल करती थी, तो सब क्रेडिट इनकी बहू और बेटे का है, जो इन्होंने 100 साल निकाले हैं अपने यहाँ पे आके। इनके तीर्थ, गुरुद्वारे, मंदिर यही इनके बाबा जी ही हैं, इनकी सेवा करी है इन्होंने। ऐसा दुनिया में कम ही मिलते हैं, सभी ऐसे नहीं होते। इनके चरणों में ही सब आपने पा लिया, सब कुछ पा लिया।
ਘਰ ਵਿੱਚ ਤੁਹਾਡੇ ਬਜ਼ੁਰਗ ਹੱਸਦੇ ਤੁਹਾਨੂੰ ਮਿਲ ਜਾਣ, ਉਹੀ ਤੁਹਾਡਾ ਰੱਬ ਦਾ ਘਰ ਹੈ ਜੀ, ਉਹੀ ਪਰਮਾਤਮਾ ਹੈ।
ਜਦੋਂ ਮੇਰਾ ਵਿਆਹ ਹੋਇਆ, ਇੱਥੇ ਪਾਪਾ ਜੀ ਔਰ ਮੇਰੇ ਨਾਨਾ ਜੀ ਦੀ ਦੁਕਾਨਾਂ ਆਹਮੋ ਸਾਹਮਣੇ ਸੀ। ਜਦੋਂ ਵੀ ਲੰਘਣਾ, ਇਹਨਾਂ ਦੀ ਬੇਟੀ ਦੀ ਵੀ ਮੈਰਿਜ ਔਰ ਮੇਰੇ ਮੰਮਾ ਪਾਪਾ ਦੀ ਵੀ ਮੈਰਿਜ ਸੇਮ ਈਅਰ 'ਚ ਹੋਈ ਸੀ। ਉਹਨਾਂ ਨੇ ਕਹਿਣਾ, "ਤੂੰ ਊਸ਼ਾ ਦੀ ਕੁੜੀ ਹੈ।" ਜਦੋਂ ਵੀ ਲੰਘਣਾ, ਉਹਨਾਂ ਦੀ ਇੰਨੀ ਮੈਮਰੀ ਸ਼ਾਰਪ ਸੀ ਨਾ, ਉਹਨਾਂ ਨੇ ਕਹਿਣਾ, "ਤੂੰ ਊਸ਼ਾ ਦੀ ਕੁੜੀ ਹੈ, ਤੇਰੀ ਮੰਮੀ ਦਾ ਤੇ ਮੇਰੀ ਬੇਟੀ ਦਾ ਵਿਆਹ ਇਕੱਠੇ ਹੋਇਆ ਸੀ।" ਜਦੋਂ ਵੀ ਲੰਘਣਾ, ਉਹਨਾਂ ਨੂੰ ਇਹ ਕਹਿ ਦੇਣਾ, "ਮੈਂ ਨੀਨੂ ਦੀ ਵਹੁਟੀ ਹਾਂ।" ਹੈਂ, ਕਹਿੰਦੇ, "ਤੂੰ ਸੁਜਾਨ ਸਿੰਘ ਦੀ ਨੂੰਹ ਹੈ, ਹੈਂ, ਤੇਰੀ ਮੰਮੀ, ਤੂੰ ਸੋਭਾ ਸਿੰਘ ਦੀ ਦੋਹਤਰੀ ਹੈ, ਤੂੰ ਸਾਡੇ ਪੈਰੀਂ ਹੱਥ ਨਾ ਲਾਇਆ ਕਰ, ਤੂੰ ਸਾਡੀ ਦੋਹਤਰੀ ਲੱਗਦੀ ਹੈ।" ਜਦੋਂ ਵੀ ਬੁਲਾਣਾ, ਸਾਨੂੰ ਵੀ ਮਾਣ ਹੈ ਵੀ ਸਾਡੇ ਬਜ਼ੁਰਗ ਸਾਨੂੰ ਦਿਖਦੇ ਆ, ਅਸੀਂ ਮਿਲਦੇ ਆ, ਉਹਨਾਂ ਕੋਲ ਪੁਰਾਣੀਆਂ ਗੱਲਾਂ ਸੁਣਦੇ ਆ, ਬਹੁਤ ਵਧੀਆ ਲੱਗਦਾ ਹੈ। ਔਰ ਦੀਦੀ ਇਹ ਜਿਨ੍ਹਾਂ ਨੇ ਕਿਤੇ ਵੀ ਨਹੀਂ ਆਣਾ ਜਾਣਾ, ਮਤਲਬ ਜੋ ਵੀ ਦੇਖਣਾ, ਪਹਿਲਾਂ ਮੇਰੇ ਵੱਡੇ ਬਜ਼ੁਰਗ ਘਰ ਬੈਠੇ ਆ, ਜਿਹੜੇ ਇਹਨਾਂ ਦੇ ਮਦਰ ਇਨ ਲਾ ਸੀ, ਉਹ ਵੀ ਬਹੁਤ ਅੱਛੇ ਸੀਗੇ, ਉਹਨਾਂ ਦੀ ਵੀ ਖੂਬ ਸੇਵਾ ਕੀਤੀ ਹੈ। ਔਰ ਪਾਪਾ ਜੀ ਆ, ਉਹ ਤਾਂ ਤੁਹਾਡੇ ਸਾਹਮਣੇ ਪ੍ਰੂਫ ਹੀ ਹੈ, ਕਿਸੇ ਨੂੰ ਕੁਝ ਕਹਿਣ ਦੀ ਲੋੜ ਹੀ ਨਹੀਂ ਹੈ।
ਵਾਹ ਜੀ ਵਾਹ, ਆਹ ਦੇਖੋ ਜੀ, ਬੜੀਆਂ ਵਧੀਆ ਗੱਲਾਂ ਹੋਈਆਂ। ਇਹ ਸ਼ਖਸੀਅਤ, ਇਹ ਭਾਬੀ ਜੀ ਹੈ ਸਾਡੇ, ਇਹਨਾਂ ਨੇ ਪੂਰੀ ਸੇਵਾ ਦਾ ਬੀੜਾ ਚੱਕਿਆ ਹੋਇਆ ਜੀ। ਇੱਕ ਵਾਰੀ ਜ਼ੋਰਦਾਰ ਤਾੜੀਆਂ ਹੋ ਜਾਣ ਇਹਨਾਂ ਦੇ ਲਈ। ਹਾਂ।